ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਿਗੁਰੂ ਕੀ ਨਿਵਾਸੀ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਜੀ ਲਵਾਈਏ ਹਾਜ਼ਰੀਆਂ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸੰਪੂਰਨ ਗੁਰੂ ਗ੍ਰੰਥ ਸਾਹਿਬ ਜੀ ਦੇ ਸੰਪੂਰਨ ਪਾਠ ਦੇ ਵਿੱਚ 105ਵੇਂ ਭਾਗ ਦੇ ਵਿੱਚ ਸਰਵਣ ਕਰਾਂਗੇ ਪਾਵਨ ਅੰਗ 1291 ਤੋਂ 1300। ਸੋ ਹਰ ਰੋਜ਼ ਦੀ ਤਰ੍ਹਾਂ ਆਪਾਂ 10 ਪਾਵਨ ਅੰਗ ਦਾ ਪਾਠ ਪ੍ਰੇਮ ਭਾਵਨਾ ਦੇ ਨਾਲ ਕਰਾਂਗੇ। ਜੋ ਵੀ ਗੁਰਮੁਖ ਪਿਆਰੇ ਮਾਈ ਭਾਈ ਸਮੇਂ ਚੋਂ ਸਮਾਂ ਕੱਢ ਕੇ ਗੁਰਬਾਣੀ ਵਿਚਾਰਾਂ ਨਾਲ ਨਿਰੰਤਰ ਜੁੜੇ ਹੋਏ ਨੇ, ਉਹ ਇਸੇ ਤਰ੍ਹਾਂ ਹੀ ਸਮੇਂ ਚੋਂ ਸਮਾਂ ਕੱਢ ਕੇ ਗੁਰਬਾਣੀ ਸੁਣਦੇ ਰਹਿਣ। ਆਪਾਂ ਸ਼ੁਰੂ ਕਰਦੇ ਹਾਂ ਜੀ ਅੱਜ 105ਵੇਂ ਭਾਗ ਦੇ ਵਿੱਚ ਪਾਵਨ ਅੰਗ 1291 ਤੋਂ 1300। ਵਾਹਿਗੁਰੂ ਜੀ। ਸ਼ਲੋਕ ਮਹੱਲਾ ਪਹਿਲਾ। ਘਰ ਮੇ ਕਰ ਦਿਖਾਏ ਦੇ ਸੋ ਸਤਿਗੁਰ ਪੁਰਖ ਸੁਜਾਨ। ਪੰਚ ਸ਼ਬਦ ਧੁਨ ਕਾਰ ਧੁਨ ਤਹ ਬਾਜੇ ਸ਼ਬਦ ਨਿਸ਼ਾਨ। ਦੀਪ ਲੋ ਪਤਾਲ ਤਹ ਖੰਡ ਮੰਡਲ ਹੈਰਾਨ। ਤਾਰ ਕੋਰ ਬਜਿੰਤਰ ਤਹ ਸਾਚ ਤਖਤ ਸੁਲਤਾਨ। ਸੁਖਮਨ ਕੈ ਕਰ ਰਾਗ ਸੁਣ ਸੁਨ ਮੰਡਲ ਲਿਵ ਲਾਏ। ਅਕਥ ਕਥਾ ਵਿਚਾਰੀਐ ਮਨਸਾ ਮਨਹਿ ਸਮਾਏ। ਉਲਟ ਕਮਲ ਅੰਮ੍ਰਿਤ ਭਰਿਆ ਇਹ ਮਨ ਕਤਹੂ ਨ ਜਾਏ। ਅਜਪਾ ਜਾਪ ਨਾ ਵਿਸਰੈ ਆਦਿ ਜੁਗਾਦਿ ਸਮਾਏ। ਸਭ ਸਖੀਆਂ ਪੰਚੇ ਮਿਲੇ ਗੁਰਮੁਖ ਨਿਜ ਘਰ ਵਾਸ। ਸ਼ਬਦ ਖੋਜ ਇਹ ਕਰ ਲਹੈ ਨਾਨਕ ਤਾ ਕਾ ਦਾਸ। ਮਹੱਲਾ ਪਹਿਲਾ। ਝਿਲਮਿਲ ਵਸੀਅਰ ਦੁਨੀਆ ਫਾਨੀ, ਕਾਲੁਬ ਅਕਲ ਮਨ ਗੌਰ ਨਾ ਮਾਨੀ। ਮਨ ਕਮੀਨ ਕਮਤਰੀਨ ਤੂੰ ਦਰਿਆਉ ਖੁਦਾਇਆ। ਏਕ ਚੀਜ਼ ਮੁਝੇ ਦੇਹ ਅਵਰ ਜ਼ਹਿਰ ਚੀਜ਼ ਨਾ ਪਾਇਆ। ਪੁਰਾਬ ਖਾਮ ਕੂਜੈ ਹਿਕਮਤ ਖੁਦਾਇਆ। ਮਨ ਤੂੰ ਆਨਾ ਤੂੰ ਕੁਦਰਤੀ ਆਇਆ। ਸਗ ਨਾਨਕ ਦੀਬਾਨ ਮਸਤਾਨਾ ਨਿਤ ਚੜੈ ਸਵਾਇਆ। ਆਤਸ ਦੁਨੀਆ ਖੁਨਕ ਨਾਮ ਖੁਦਾਇਆ। ਪੌੜੀ ਨਵੀਂ ਮਹੱਲਾ ਪੰਜਵਾ। ਸਭੋ ਵਰਤੈ ਚਲਤ ਚਲਤ ਵਖਾਣਿਆ। ਪਾਰਬ੍ਰਹਮ ਪਰਮੇਸ਼ਰ ਗੁਰਮੁਖ ਜਾਣਿਆ। ਲੱਥੈ ਸਭ ਵਿਕਾਰ ਸ਼ਬਦ ਨਿਸ਼ਾਣਿਆ। ਸਾਧੂ ਸੰਗ ਉਧਾਰ ਭਏ ਨਿਕਾਣਿਆ। ਸਿਮਰ ਸਿਮਰ ਦਾਤਾਰ ਸਭ ਰੰਗ ਮਾਣਿਆ। ਪ੍ਰਗਟ ਭਇਆ ਸੰਸਾਰ ਮਿਹਰ ਛਣਾਣਿਆ ਛਬਾਣਿਆ। ਆਪੇ ਬਖਸ਼ ਮਿਲਾਈ ਸਤਿਗੁਰ ਬਾਣਿਆ। ਨਾਨਕ ਲਏ ਮਿਲਾਈ ਖਸਮੈ ਭਾਣਿਆ। ਸ਼ਲੋਕ ਮਹੱਲਾ ਪਹਿਲਾ। ਧੰਨ ਸੋ ਕਾਗਦ ਕਲਮ ਤਨ, ਧੰਨ ਭਾਂਡਾ ਤਨ ਮਸ। ਧੰਨ ਲਿਖਾਰੀ ਨਾਨਕਾ ਜਿਨ ਨਾਮ ਲਿਖਾਇਆ ਸੱਚ। ਮਹੱਲਾ ਪਹਿਲਾ। ਆਪੇ ਪੱਟੀ ਕਲਮ ਆਪ ਉਪਰ ਲੇਖ ਪੀ ਤੂੰ। ਏਕੋ ਕਹੀਐ ਨਾਨਕਾ ਦੂਜਾ ਕਾਹੇ ਕੂ। ਪੌੜੀ।
ਤੂੰ ਆਪੇ ਆਪ ਵਰਤਦਾ, ਆਪ ਬਣਤ ਬਣਾਈ। ਤੁਧ ਬਿਨ ਦੂਜਾ ਕੋ ਨਹੀਂ, ਤੂੰ ਰਹਿਆ ਸਮਾਈ। ਤੇਰੀ ਗਤ ਮਿਤ ਤੂੰ ਹੈ ਜਾਣਦਾ, ਤੁਧ ਕੀਮਤ ਪਾਈ। ਤੂੰ ਅਲਖ ਅਗੋਚਰ ਅਗਮ ਹੈ, ਗੁਰਮਤਿ ਦਿਖਾਈ। ਅੰਤਰ ਅਗਿਆਨ ਦੁਖ ਭਰਮ ਹੈ, ਗੁਰ ਗਿਆਨ ਗਵਾਈ। ਜਿਸ ਕਿਰਪਾ ਕਰ ਤਿਸ ਮੇਲ ਲਹੈ, ਸੋ ਨਾਮ ਧਿਆਈ। ਤੂੰ ਕਰਤਾ ਪੁਰਖ ਅਗੰਮ ਹੈ, ਰਵਿਆ ਸਭ ਠਾਈ। ਜਿਤ ਤੂੰ ਲਾਏ ਸੱਚਿਆ, ਤਿਤ ਕੋ ਲੱਗੇ, ਨਾਨਕ ਗੁਣ ਗਾਈ। ਸੁਧ। ਰਾਗ ਮਲਾਰ ਬਾਣੀ ਭਗਤ ਨਾਮਦੇਵ ਜੀਓ ਕੀ। ਏਕ ਓੰਕਾਰ ਸਤਿਗੁਰ ਪ੍ਰਸਾਦ। ਸੇ ਬੀਲੇ ਗੋਪਾਲ ਰਾਏ ਅਕੁਲ ਨਿਰੰਜਨ, ਭਗਤ ਦਾਨ ਦੀਜੈ ਜਾਚੇ ਸੰਤ ਜਨ। ਰਹਾਉ। ਜਾਚੈ ਕਰ ਦਿਗ ਦਿਸੈ ਸਰਾਇਚਾ, ਬੇਕੁੰਠ ਪਵਨ ਚਿੱਤਰਸਾਲਾ। ਸਪਤ ਲੋਕ ਸਮਾਨ ਪੂਰੀਅਲੇ। ਜਾਚੈ ਕਰ ਲਛਮੀ ਕੁਆਰੀ, ਚੰਦ ਸੂਰਜ ਦੀਵੜੇ ਕੌਤਕ ਕਾਲ ਬਪੁੜਾ, ਕੋਟ ਬਾਲ ਸੋ ਕਰਾ ਸ੍ਰੀ। ਸੋ ਐਸਾ ਰਾਜਾ ਸ੍ਰੀ ਨਰਹਰੀ। ਜਾਚੈ ਕਰ ਕੁਲਾਲ ਬ੍ਰਹਮਾ ਚਤੁਰਮੁਖ ਡਾਵੜਾ। ਜਿਨ ਬਿਸਵ ਸੰਸਾਰ ਰਚੀਲੇ, ਜਾ ਕੇ ਕਰ ਈਸਰ ਬਾਵਲਾ। ਜਗਤ ਗੁਰੂ ਤਤ ਸਾਰਖਾ ਗਿਆਨ ਪਖੀਲੇ, ਪਾਪ ਪੁੰਨ ਜਾਚੈ ਡਾਂਗੀਆ, ਦੁਆਰੇ ਚਿੱਤਰਗੁਪਤ ਲੇਖੀਆ। ਧਰਮ ਰਾਏ ਭਰੂਲੀ ਪ੍ਰਤਿਹਾਰ, ਸੋ ਐਸਾ ਰਾਜਾ ਸ੍ਰੀ ਗੋਪਾਲ। ਜਾਚੈ ਕਰ ਗਣ ਗੰਧਰਵ ਰਿਖੀ, ਬਪੁੜੇ ਢਾਡੀਆ ਗਵੰਤ ਅਛੈ। ਸਰਬ ਸਾਸਤਰ ਬਹੁ ਰੂਪੀਆ, ਅਨਗਰੂਆ ਅਖਾੜਾ ਮੰਡਲੀਕ ਬੋਲ ਬੋਲਹਿ ਕਛੈ। ਚੌਰ ਫੂਲ ਜਾਚੈ ਹੈ ਪਵਨ, ਚੇਰੀ ਸਕਤ ਜੀਤਲੇ ਪਵਨ। ਅੰਡ ਟੂਕ ਜਾਚੈ ਬਸਮਤੀ, ਸੋ ਐਸਾ ਰਾਜਾ ਤ੍ਰਿਭਵਨ ਪਤੀ। ਜਾਚੈ ਕਰ ਕੂਰਮਾ ਪਾਲ, ਸਹਸਰ ਫਨੀ ਬਾਸਕ ਸੇਜ ਵਾਲੂਆ। 18 ਭਾਰ ਬਨਸਪਤੀ ਮਾਲਣੀ, 96 ਕਰੋੜੀ ਮੇਘਮਾਲਾ ਪਾਣੀ ਹਾਰੀਆ। ਨਖ ਪਰਸੇਬ ਜਾਚੈ ਸੁਰਸਰੀ, ਸਪਤ ਸਮੁੰਦ ਜਾਚੈ ਘੜਥਲੀ। ਏਤੇ ਜੀ ਜਾਚੈ ਵਰਤਣੀ, ਸੋ ਐਸਾ ਰਾਜਾ ਤ੍ਰਿਭਵਨ ਧਣੀ। ਜਾਚੈ ਕਰ ਨਿਕਟ ਵਰਤੀ, ਅਰਜਨ ਧਰੂ ਪ੍ਰਹਿਲਾਦ ਅੰਬਰੀਕ। ਨਾਰਦ ਨੇਜੈ ਸਿੱਧ ਬੁੱਧ ਗਣ ਗੰਧਰਵ ਮਾਨਵ ਹੇਲਾ। ਏਤੇ ਜੀ ਜਾਚੈ ਹਹ ਕਰੀ, ਸਰਬ ਵਿਆਪਕ ਅੰਤਰ ਹਰੀ। ਪ੍ਰਣਵੈ ਨਾਮਦੇਉ ਤਾ ਚੀਆਣ, ਸਗਲ ਭਗਤ ਜਾਚੈ ਨੀਸਾਣ। ਮਲਾਰ। ਮੋ ਕਉ ਤੂੰ ਨਾ ਵਿਸਾਰ, ਤੂੰ ਨਾ ਵਿਸਾਰ, ਤੂੰ ਨਾ ਵਿਸਾਰੇ ਰਮਈਆ। ਰਹਾਉ। ਆਲਾਵੰਤੀ ਇਹ ਪਰਮ, ਜੋ ਹੈ ਮੁਝ ਉਪਰ ਸਭ ਕੋ ਪਿਲਾ।
ਸੂਦ ਸੂਦ ਕਰ ਮਾਰ ਉਠਾਇਓ, ਕਹਾ ਕਰਹੁ ਬਾਪ ਬੀਠੁਲਾ। ਮੂਏ ਹੁਏ ਜੋ ਮੁਕਤ ਦੇਹੋਗੇ, ਮੁਕਤ ਨ ਜਾਣੇ ਕੋਇਲਾ। ਏ ਪੰਡੀਆ ਮੋ ਕੋ ਢੇਡ ਕਹਿਤ, ਤੇਰੀ ਪੈਜ ਪਿਛੋਂ ਉਂਡੀ ਹੋਇਲਾ। ਜੋ ਤੂੰ ਦਿਆਲ ਕਿਰਪਾਲ ਕਹੀਅਤ ਹੈ, ਅਤਿਭੁਜ ਪਇਓ ਅਪਾਰਲਾ। ਫੇਰ ਦੀਆ ਦੇਹੁਰਾ ਨਿਮੇਖਿਓ ਪੰਡੀਅਨ ਕੋ ਪਿਛਵਾਰਲਾ। ਮਲਾਰ ਬਾਣੀ ਭਗਤ ਰਵਿਦਾਸ ਜੀ ਕੀ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਨਾਗਰ ਜਨਾ ਮੇਰੀ ਜਾਤ ਬਿਖਿਆਤ ਚਮਾਰੰ, ਹਿਰਦੈ ਨਾਮ ਗੋਬਿੰਦ ਗੁਣ ਸਾਰੰ। ਰਹਾਉ। ਸੁਰਸਰੀ ਸਲਲ ਕਿਰਤ ਵਾਰਨੀ ਰੇ ਸੰਤ ਜਨ ਕਰਤ ਨਹੀਂ ਪਾਨੰ। ਸੁਰਾ ਅਪਵਿੱਤਰ ਨਤ ਅਵਰ ਜਲ ਰੇ ਸੁਰਸਰੀ ਮਿਲਤ ਨਹੀਂ ਹੋਏ ਆਨੰ। ਤਰ ਤਾਰ ਅਪਵਿੱਤਰ ਕਰ ਮਾਨੀਐ ਰੇ ਜੈਸੇ ਕਾਗਰਾ ਕਰਤ ਵਿਚਾਰੰ। ਭਗਤ ਭਾਗਉਤ ਲਿਖਿਐ ਤਿਹ ਉਪਰੇ ਪੂਜੀਐ ਕਰ ਨਮਸਕਾਰੰ। ਮੇਰੀ ਜਾਤ ਕੁਟ ਬਾਡਲਾ ਢੋਰ ਟੋਵੰਤਾ ਨਿਤ ਬਨਾਰਸੀ ਆਸ ਪਾਸਾ। ਅਬ ਵਿਪਰ ਪ੍ਰਧਾਨ ਤਿਹ ਕਰਹਿ ਡੰਡਉਤ ਤੇਰੇ ਨਾਮ ਸਰਣਾਏ ਰਵਿਦਾਸ ਦਾਸਾ। ਮਲਾਰ। ਹਰ ਜਪਤ ਤੇਉ ਜਨਾ ਪਦਮ ਕਬਲਾਸ ਪਤ ਤਾਸ ਸਮਤੁਲ ਨਹੀਂ ਆਨ ਕੋ। ਏਕ ਹੀ ਏਕ ਅਨੇਕ ਹੋਏ ਬਿਸਥਰਿਓ ਆਨ ਰੇ ਆਨ ਭਰਪੂਰ ਸੋਊ। ਰਹਾਉ। ਜਾ ਕੇ ਭਗਵਤ ਲੇਖੀਐ ਅਵਰ ਨਹੀਂ ਪੇਖੀਐ, ਤਾਸ ਕੀ ਜਾਤ ਅਛੋਪ ਛੀਪਾ। ਬਿਆਸ ਮਹਿ ਲੇਖੀਐ ਸਨਕ ਮਹਿ ਪੇਖੀਐ, ਨਾਮ ਕੀ ਨਾਮਨਾ ਸਬਦ ਦੀਪਾ। ਜਾ ਕੈ ਈਦ ਬਕਰੀਦ ਕੁਲ ਗਊ ਰੇ ਬੁੱਧ ਕਰਹਿ, ਮਾਨੀਐ ਸੇਖ ਸ਼ਹੀਦ ਪੀਰਾ। ਜਾ ਕੈ ਬਾਪ ਵੈਸੀ ਕਰੀ ਪੂਤ, ਐਸੀ ਸਰੀ ਤਿਹੂ ਰੇ ਲੋਕ ਪਰਸਿੱਧ ਕਬੀਰਾ। ਜਾ ਕੇ ਕਟੰਬ ਕੇ ਢੇਡ ਸਭ ਢੋਰ ਟੋਵੰਤ, ਫਿਰਹਿ ਅਜਹੂ ਬਨਾਰਸੀ ਆਸ ਪਾਸਾ। ਅਚਾਰ ਸਹਿਤ ਵਿਪਰ ਕਰਹਿ ਡੰਡਉਤ ਤਿਨ, ਤਨੈ ਰਵਿਦਾਸ ਦਾਸਨ ਦਾਸਾ। ਮਲਾਰ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਮਿਲਤ ਪਿਆਰੋ ਪ੍ਰਾਣਨਾਥ ਕਵਨ ਭਗਤ ਤੇ, ਸਾਧ ਸੰਗ ਪਾਈ ਪਰਮ ਗਤੇ। ਰਹਾਉ। ਮੈਲੇ ਕੱਪਰੇ ਕਹਾਂ ਲਉ ਧੋਵੋ, ਆਵੇਗੀ ਨੀਂਦ ਕਹਾਂ ਲਗ ਸੋਵੋ। ਜੋਈ ਜੋਈ ਜੋਰਿਓ ਸੋਈ ਸੋਈ ਫਾਟਿਓ, ਝੂਠੇ ਬਨਜ ਉਠ ਹੀ ਗਈ ਹਾਟਿਓ। ਕਹੋ ਰਵਿਦਾਸ ਭਇਓ ਜਬ ਲੇਖੋ, ਜੋਈ ਜੋਈ ਕੀਨੋ ਸੋਈ ਸੋਈ ਦੇਖਿਓ। ਰਾਗ ਕਾਨੜਾ ਚੌਪਦੇ ਮਹੱਲਾ ਚੌਥਾ ਘਰ ਪਹਿਲਾ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ।
ਮੇਰਾ ਮਨ ਸਾਧ ਜਨਾ ਮਿਲ ਹਰਿਆ, ਹਉ ਬਲ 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 ਸਾਧ ਜਨਾ ਕੋ ਮਿਲ ਸੰਗਤ ਪਾਰ ਉਤਰਿਆ। ਰਹਾਉ। ਹਰ ਹਰ ਕਿਰਪਾ ਕਰੋ ਪ੍ਰਭ ਆਪਣੀ, ਹਮ ਸਾਧ ਜਨਾ ਪਗ ਪਰਿਆ। ਧੰਨ ਧੰਨ ਸਾਧ ਜਿਨ ਹਰ ਪ੍ਰਭ ਜਾਣਿਆ, ਮਿਲ ਸਾਧੂ ਪਤਿਤ ਉਧਰਿਆ। ਮਨੁਆ ਚਲੈ ਚਲੈ ਬਹੁ ਬਹੁ ਬਿਧ, ਮਿਲ ਸਾਧੂ ਬਸਗਤ ਕਰਿਆ। ਜਿਉ ਜਲ ਤੰਤ ਪਸਾਰਿਓ ਬਦਕ ਗ੍ਰਸ ਮੀਨਾ ਬਸਗਤ ਖਰਿਆ। ਹਰ ਕੇ ਸੰਤ ਸੰਤ ਭਲ ਨੀਕੇ, ਮਿਲ ਸੰਤ ਜਨਾ ਮਲ ਲਹੀਆ। ਹਉਮੈ ਦੁਰਤ ਗਿਆ ਸਭ ਨੀਕਰ, ਜਿਉ ਸਾਬੁਨ ਕਾਪੁਰ ਕਰਿਆ। ਮਸਤਕ ਲਲਾਟ ਲਿਖਿਆ ਤੁਰ ਠਾਕੁਰ, ਗੁਰ ਸਤਿਗੁਰ ਚਰਨ ਉਰ ਧਰਿਆ। ਸਭ ਦਾਲਦ ਦੂਖ ਭੰਜ ਪ੍ਰਭ ਪਾਇਆ, ਜਨ ਨਾਨਕ ਨਾਮ ਉਧਰਿਆ। ਕਾਨੜਾ ਮਹੱਲਾ ਚੌਥਾ। ਮੇਰਾ ਮਨ ਸੰਤ ਜਨਾ ਪਗ ਰੇਨ, ਹਰ ਹਰ ਕਥਾ ਸੁਣੀ ਮਿਲ ਸੰਗਤ, ਮਨ ਕੋਰਾ ਹਰ ਰੰਗ ਭੇਨ। ਰਹਾਉ। ਹਮ ਅਚਿਤ ਅਚੇਤ ਨਾ ਜਾਣਹਿ, ਗਤ ਮਿਤ ਗੁਰ ਕੀਏ ਸੁਚਿਤ ਚਿਤੇਨ। ਪ੍ਰਭ ਕੀਓ ਦਿਆਲ ਕੀਓ ਅੰਗੀਕਿਰਤ, ਮਨ ਹਰ ਹਰ ਨਾਮ ਜਪੇਨ। ਹਰ ਕੇ ਸੰਤ ਮਿਲੇ ਮਨ ਪ੍ਰੀਤਮ, ਕਟ ਦੇਵੋ ਹੀਅਰਾ ਤੇਨ। ਹਰ ਕੇ ਸੰਤ ਮਿਲੇ ਹਰ ਮਿਲਿਆ, ਹਮ ਕੀਏ ਪਤਿਤ ਪਵੇਨ। ਹਰ ਕੇ ਜਨ ਊਤਮ ਜਗ ਕਹੀਐ, ਜਿਨ ਮਿਲਿਆ ਪਾਥਰ ਸੇਨ। ਜਨ ਕੀ ਮਹਿਮਾ ਵਰਨ ਨਾ ਸਾਕੋ, ਹੋਏ ਉਤਮ ਹਰ ਹਰ ਕੇਨ। ਤੁਮ ਹਰ ਸਾਹ ਵੱਡੇ ਪ੍ਰਭ ਸੁਆਮੀ, ਹਮ ਵਣਜਾਰੇ ਰਸ ਦੇਨ। ਜਨ ਨਾਨਕ ਕੋ ਦਇਆ ਪ੍ਰਭ ਤਾਰੋ, ਲਦ ਵਾਖਰ ਹਰ ਹਰ ਲੇਨ। ਕਾਨੜਾ ਮਹੱਲਾ ਚੌਥਾ। ਜਪ ਮਨ ਰਾਮ ਨਾਮ ਪਰਗਾਸ, ਹਰ ਕੇ ਸੰਤ ਮਿਲ ਪ੍ਰੀਤ ਲਗਾਨੀ, ਪਿਛਹਿ ਗਿਰਹ ਉਦਾਸ। ਰਹਾਉ। ਹਮ ਹਰ ਹਿਰਦੈ ਜਪਿਓ ਨਾਮ ਨਰਹਰ, ਪ੍ਰਭ ਕਿਰਪਾ ਕਰੀ ਕਿਰਪਾਸ। ਅਨਦਿਨ ਅਨੰਦ ਭਇਆ ਮਨ ਬਿਗਸਿਆ, ਉਤਮ ਭਏ ਮਿਲਣ ਕੀ ਆਸ। ਹਰ ਹਰ ਹਮ ਹਰ ਸੁਆਮੀ ਪ੍ਰੀਤ ਲਗਾਈ, ਜਿਤਨੇ ਸਾਸ ਲਿਏ ਹਮ ਗਰਾਸ। ਕਿਲਬਿਖ ਦਹਨ ਭਏ ਖਿਨ ਅੰਤਰ, ਟੂਟ ਗਏ ਮਾਇਆ ਕੇ ਫਾਸ। ਕਿਆ ਹਮ ਕਿਰਮ ਕਿਆ ਕਰਮ ਕਮਾਵੈ, ਮੂਰਖ ਮੁਗਧ ਰਖੇ ਪ੍ਰਭ ਤਾਸ। ਅਵਗਣਿਆਰੇ ਪਾਥਰ ਪਾਰੇ, ਸਤ ਸੰਗਤ ਮਿਲ ਤਰੇ ਤਰਾਸ। ਜੇਤੀ ਸ੍ਰਿਸ਼ਟ ਕਰੀ ਜਗਦੀਸਰ, ਤੇ ਸਭ ਮਹਿ ਊਚ ਹਮ ਨੀਚ ਬਿਖਿਆਸ। ਹਮਰੇ ਅਵਗੁਣ ਸੰਗ ਗੁਰ ਮੇਟੇ, ਜਨ ਨਾਨਕ ਮੇਲ ਲਿਏ ਪ੍ਰਭ ਪਾਸ। ਕਾਨੜਾ ਮਹੱਲਾ ਚੌਥਾ। ਮੇਰੇ ਮਨ ਰਾਮ ਨਾਮ ਜਪਿਓ ਗੁਰਵਾਕ, ਹਰ ਹਰ ਕਿਰਪਾ ਕਰੀ ਜਗਦੀਸਰ। ਦੁਰਮਤ ਦੂਜਾ ਭਉ ਗਇਓ ਸਭ ਝਾਕ। ਰਹਾਉ। ਨਾਨਾ ਰੂਪ ਰੰਗ ਹਰ ਕੇਰੇ, ਘਟ ਘਟ ਰਾਮ ਰਵਿਓ ਗੁਪਲਾਕ। ਹਰ ਕੇ ਸੰਤ ਮਿਲੇ ਹਰ ਪ੍ਰਗਟੇ, ਉਗਰ ਗਏ ਵਿਖਿਆ ਕੈ ਤਾਕ।
ਸੰਤ ਜਨਾ ਕੀ ਬਹੁਤ ਬਹੁ ਸੋਭਾ, ਜਿਨ ਉਰ ਧਾਰਿਓ ਹਰਿ ਰਸਿਕ ਰਸਾਕ। ਹਰਿ ਕੇ ਸੰਤ ਮਿਲੇ ਹਰਿ ਮਿਲਿਆ, ਜੈਸੇ ਗਊ ਦੇਖ ਬਛਰਾਕ। ਹਰਿ ਕੈ ਸੰਤ ਜਨਾ ਮਹਿ ਹਰਿ ਤੇ ਜਨ ਉਤਮ ਜਨਕ ਜਨਾਕ। ਤਿਨ ਹਰਿ ਹਿਰਦੇ ਬਾਸ ਵਸਾਨੀ, ਛੂਟ ਗਈ ਮੁਸਕੀ ਮੁਸਕਾਕ। ਤੁਮਰੇ ਜਨ ਤੁਮ ਹੀ ਪ੍ਰਭ ਕੀਏ, ਹਰਿ ਰਾਖ ਲਿਓ ਆਪਨ ਅਪਨਾਕ। ਜਨ ਨਾਨਕ ਕੇ ਸਖਾ ਹਰਿ ਪਾਈ, ਮਾਤ ਪਿਤਾ ਬੰਧਪ ਹਰਿ ਸਾਕ। ਕਾਨੜਾ ਮਹੱਲਾ ਚੌਥਾ। ਮੇਰੇ ਮਨ ਹਰਿ ਹਰਿ ਰਾਮ ਨਾਮ ਜਪ ਚੀਤ, ਹਰਿ ਹਰਿ ਬਸਤ ਮਾਇਆ ਗੜ ਬੇੜੀ, ਗੁਰ ਕੇ ਸ਼ਬਦ ਲਿਓ ਗੜ ਜੀਤ। ਰਹਾਉ। ਮਿਥਿਆ ਭਰਮ ਭਰਮ ਬਹੁ ਭਰਮਿਆ, ਲੁਬਧੋ ਪੁੱਤਰ ਕਲਤਰ ਮੋਹ ਪ੍ਰੀਤ। ਜੈਸੇ ਤਰਬਰ ਕੀ ਤੁਛ ਛਾਇਆ, ਖਿਨ ਮੈਂ ਬਿਨਸ ਜਾਏ ਦੇਹ ਭੀਤ। ਹਮਰੇ ਪ੍ਰਾਨ ਪ੍ਰੀਤ ਜਨ ਊਤਮ, ਜਿਨ ਮਿਲਿਆ ਮਨ ਹੋਏ ਪ੍ਰਤੀਤ। ਪਰਚੈ ਰਾਮ ਰਵਿਆ ਘਟ ਅੰਤਰ, ਅਸਥਿਰ ਰਾਮ ਰਵਿਆ ਰੰਗ ਪ੍ਰੀਤ। ਹਰਿ ਕੇ ਸੰਤ ਸੰਤ ਜਨ ਨੀਕੇ, ਜਿਨ ਮਿਲਿਆ ਮਨ ਰੰਗ ਰੰਗੀਤ। ਹਰਿ ਰੰਗ ਲਹੇ ਨ ਉਤਰੈ ਕਬਹੂ, ਹਰਿ ਹਰਿ ਜਾਏ ਮਿਲੇ ਹਰਿ ਪ੍ਰੀਤ। ਹਮ ਬਹੁ ਪਾਪ ਕੀਏ ਅਪਰਾਧੀ, ਗੁਰ ਕਾਟੇ ਕਟਤ ਕਟੀਤ। ਹਰਿ ਹਰਿ ਨਾਮ ਦਿਓ ਮੁਖ ਔਖਦ, ਜਨ ਨਾਨਕ ਪਤਿਤ ਪੁਨੀਤ। ਕਾਨੜਾ ਮਹੱਲਾ ਚੌਥਾ। ਜਪ ਮਨ ਰਾਮ ਨਾਮ ਜਗਨਨਾਥ, ਘੂਮਨ ਘੇਰ ਪਰੇ ਬਿਖ ਬਿਖਿਆ, ਸਤਿਗੁਰ ਕਾਢ ਲਿਏ ਦੇ ਹਾਥ। ਰਹਾਉ। ਸੁਆਮੀ ਅਭੈ ਨਿਰੰਜਨ ਨਰਹਰ, ਤੁਮ ਰਾਖ ਲਿਓ ਹਮ ਪਾਪੀ ਪਾਥ। ਕਾਮ ਕ੍ਰੋਧ ਬਿਖਿਆ ਲੋਭ ਲੁਬਤੇ, ਕਾਸ਼ਟ ਲੋਹ ਤਰੇ ਸੰਗ ਸਾਥ। ਤੁਮ ਬਡ ਪੁਰਖ ਬਡ ਅਗਮ ਅਗੋਚਰ, ਹਮ ਢੂੰਡ ਰਹੇ ਪਾਈ ਨਹੀਂ ਹਾਥ। ਤੂੰ ਪਰੈ ਪਰੈ ਅਪਰੰਪਰ ਸੁਆਮੀ, ਤੂੰ ਆਪਨ ਜਾਣੈ ਆਪ ਜਗਨਨਾਥ। ਅਦ੍ਰਿਸ਼ਟ ਅਗੋਚਰ ਨਾਮ ਧਿਆਏ, ਸਤ ਸੰਗਤ ਮਿਲ ਸਾਧੂ ਪਾਥ। ਹਰ ਹਰ ਕਥਾ ਸੁਣੀ ਮਿਲ ਸੰਗਤ, ਹਰ ਹਰ ਜਪਿਓ ਅਕਥ ਕਥ ਕਾਥ। ਹਮਰੇ ਪ੍ਰਭ ਜਗਦੀਸ਼ ਗੁਸਾਈ, ਹਮ ਰਾਖ ਲਿਓ ਜਗਨਨਾਥ। ਜਨ ਨਾਨਕ ਦਾਸ ਦਾਸ ਦਾਸਨ ਕੋ, ਪ੍ਰਭ ਕਰਹੁ ਕਿਰਪਾ ਰਾਖੋ ਜਨ ਸਾਥ। ਕਾਨੜਾ ਮਹੱਲਾ ਚੌਥਾ। ਪੜਤਾਲ ਘਰ ਪੰਜਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਮਨ ਜਾਪੋ ਰਾਮ ਗੋਪਾਲ, ਹਰ ਰਤਨ ਜਵੇਹਰ ਲਾਲ। ਹਰ ਗੁਰਮੁਖ ਕੜ ਟਕਸਾਲ, ਹਰ ਹੋਹੁ ਕਿਰਪਾਲ। ਰਹਾਉ। ਤੁਮਰੇ ਗੁਣ ਅਗਮ ਅਗੋਚਰ, ਤੁਮਰੇ ਗੁਣ ਅਗਮ ਅਗੋਚਰ, ਏਕ ਜੀਹੀ ਕਿਆ ਕਥੇ ਵਿਚਾਰੀ ਰਾਮ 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 ਲਾਲ। ਤੁਮਰੀ ਜੀ ਅਕਥ ਕਥਾ ਤੂੰ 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 ਹੀ ਜਾਣੈ, ਹਉ ਹਰ ਜਪ ਪਈ ਨਿਹਾਲ ਨਿਹਾਲ ਨਿਹਾਲ। ਹਮਰੇ ਹਰ ਪ੍ਰਾਣ ਸਖਾ ਸੁਆਮੀ, ਹਰ ਮੀਤਾ ਮੇਰੇ ਮਨ ਤਨ ਜੀਹੀ, ਹਰ ਹਰੇ ਹਰੇ ਰਾਮ ਨਾਮ ਤਨ ਮਾਲ। ਜਾ ਕੋ ਭਾਗ ਤਿਨ ਲਿਓਰੀ ਸੁਹਾਗ, ਹਰ ਹਰ ਹਰੇ ਹਰੇ ਗੁਣ ਗਾਵੈ। ਗੁਰਮਤਿ ਹਉ ਬਲ ਬਲੇ ਹਉ ਬਲ ਬਲੇ, ਜਨ ਨਾਨਕ ਹਰ ਜਪ ਪਈ ਨਿਹਾਲ ਨਿਹਾਲ ਨਿਹਾਲ। ਕਾਨੜਾ ਮਹੱਲਾ ਚੌਥਾ। ਹਰਿ ਗੁਣ ਗਾਵੋ ਜਗਦੀਸ਼, ਏਕਾ ਜੀ ਕੀਚੈ ਲਖ ਵੀਸ। ਜਪ ਹਰ ਹਰ ਸ਼ਬਦ ਜਪੀਸ, ਹਰ ਹੋਹੁ ਕਿਰਪੀਸ। ਰਹਾਉ। ਹਰ ਕਿਰਪਾ ਕਰ ਸੁਆਮੀ ਹਮ ਲਾਏ, ਹਰ ਸੇਵਾ ਹਰ ਜਪ ਜਪੇ, ਹਰ ਜਪ ਜਪੇ ਜਪ ਅਜਾਪੋ ਜਗਦੀਸ਼। ਤੁਮਰੇ ਜਨ ਰਾਮ ਜਪੇ ਤੇ ਊਤਮ, ਤਿਨ ਕੋ ਹਉ ਘੁੰਮ ਘੁਮੇ ਘੁੰਮ ਘੁੰਮ ਜੀਸ। ਹਰ ਤੁਮ ਵੱਡ ਵੱਡੇ ਵੱਡੇ ਵੱਡ ਉੱਚੇ, ਜੋ ਕਰਹਿ ਜੇ ਤੁਧ ਭਾਵੀਸ। ਜਨ ਨਾਨਕ ਅੰਮ੍ਰਿਤ ਪੀਆ ਗੁਰਮਤਿ, ਧੰਨ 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 ਗੁਰ ਸਾਵੀਸ। ਕਾਨੜਾ ਮਹੱਲਾ ਚੌਥਾ। ਭਜ ਰਾਮੋ ਮਨ ਰਾਮ, ਜਿਸ ਰੂਪ ਨ ਰੇਖ ਵਡਾਮ। ਸਤ ਸੰਗਤ ਮਿਲ ਭਜ ਰਾਮ, ਵੱਡ ਹੋਹੁ ਭਾਗ ਮਥਾਮ। ਰਹਾਉ। ਜਿਤ ਗ੍ਰਿਹ ਮੰਦਰ ਹਰ ਹੋਤ ਜਾਸ, ਤਿਤ ਕਰ ਆਨੰਦੋ ਅਨੰਦ ਭਜ ਰਾਮ ਰਾਮ ਰਾਮ। ਰਾਮ ਨਾਮ ਗੁਣ ਗਾਵੋ ਹਰ ਪ੍ਰੀਤਮ, ਉਪਦੇਸ ਗੁਰੂ ਗੁਰ ਸਤਿਗੁਰ ਸੁਖ ਹੋਤ। ਹਰ ਹਰੇ ਹਰ ਹਰੇ ਹਰੇ ਭਜ ਰਾਮ ਰਾਮ ਰਾਮ। ਸਭ ਸ੍ਰਿਸ਼ਟ ਧਾਰ ਹਰ ਤੁਮ ਕਿਰਪਾਲ ਕਰਤਾ ਸਭ, ਤੂੰ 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 ਰਾਮ ਰਾਮ ਰਾਮ। ਜਨ ਨਾਨਕ ਕੋ ਸਰਣਾਗਤੀ ਦੇਹੋ ਗੁਰਮਤਿ, ਭਜ ਰਾਮ ਰਾਮ ਰਾਮ। ਕਾਨੜਾ ਮਹੱਲਾ ਚੌਥਾ। ਸਤਿਗੁਰ ਚਾਟੋ ਪਗ ਚਾਟ, ਜਿਤ ਮਿਲ ਹਰ ਪਾਦਰ ਬਾਟ। ਭਜ ਹਰ ਹਰ ਰਸ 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 ਗਾਟ, ਹਰ ਹੋਹੁ ਲਿਖੇ ਲਲਾਟ। ਰਹਾਉ। ਖਟ ਕਰਮ ਕਿਰਿਆ ਕਰ ਬਹੁ ਬਹੁ ਵਿਸਥਾਰ, ਸਿੱਧ ਸਾਧਕ ਜੋਗੀਆ ਕਰ ਜਟ ਜਟਾ ਜਟ ਜਾਟ। ਕਰ ਭੇਖ ਨ ਪਾਈਐ ਹਰ ਬ੍ਰਹਮ ਜੋਗ, ਹਰ ਪਾਈਐ ਸਤ ਸੰਗਤੀ ਉਪਦੇਸ। ਗੁਰੂ ਗੁਰ ਸੰਤ ਜਨਾ ਖੋਲ ਖੋਲ ਕਪਾਟ। ਤੂੰ ਅਪਰੰਪਰ ਸੁਆਮੀ ਅਤਿ ਅਗਾਹੋ, ਤੂੰ ਭਰਪੂਰ ਰਹਿਆ ਜਲ ਥਲੇ ਇਕ, ਇੱਕੋ ਇੱਕ ਏਕੈ ਹਰ ਵਾ ਥਾਟ।
ਤੂੰ ਜਾਣੈ ਸਭ ਬਿਧ ਬੂਝੈ ਆਪੇ ਜਨ ਨਾਨਕ ਕੇ ਪ੍ਰਭ ਘਟ ਘਟੇ ਘਟ ਘਟੇ ਘਟ ਹਰ ਘਾਟ। ਕਾਨੜਾ ਮਹੱਲਾ ਚੌਥਾ। ਜਪ ਮਨ ਗੋਬਿੰਦ ਮਾਧੋ, ਹਰ ਹਰ ਅਗਮ ਅਗਾਧੋ, ਮਤ ਗੁਰਮਤਿ ਹਰ ਪ੍ਰਭ ਲਾਧੋ, ਧੁਰ ਹੋ ਹੋ ਲਿਖੇ ਲਲਾਧੋ। ਰਹਾਉ। ਬਿਖ ਮਾਇਆ ਸੰਚ ਬਹੁ ਚਿੱਤੈ, ਬਿਕਾਰ ਸੁਖ ਪਾਈਐ। ਹਰ ਭਜ ਸੰਤ ਸੰਤ ਸੰਗਤੀ, ਮਿਲ ਸਤਿਗੁਰੂ ਗੁਰ ਮਾਧੋ ਗੁਰ ਸਾਧੋ। ਜਿਉ ਛੂਹੇ ਪਾਰਸ ਮਨੂਰ ਭਏ ਕੰਚਨ, ਤਿਉ ਪਤਿਤ ਜਨ ਮਿਲ ਸੰਗਤੀ, ਸੁਧ ਹੋਵਤ ਗੁਰਮਤਿ ਸੁਧ ਹਾਦੋ। ਜਿਉ ਕਾਸ਼ਟ ਸੰਗ ਲੋਹਾ ਬਹੁ ਤਰਤਾ, ਤਿਉ ਪਾਪੀ ਸੰਗ ਤਰੇ ਸਾਧ। ਸਾਧ ਸੰਗਤੀ ਗੁਰ ਸਤਿਗੁਰ ਗੁਰ ਸਾਧੋ। ਚਾਰ ਵਰਨ ਚਾਰ ਆਸਰਮ ਹੈ, ਕੋਈ ਮਿਲੈ ਗੁਰੂ ਗੁਰ ਨਾਨਕ, ਸੋ ਆਪ ਤਰੈ ਕੁਲ ਸਗਲ ਤਰਾਦੋ। ਕਾਨੜਾ ਮਹੱਲਾ ਚੌਥਾ। ਹਰ ਜਸ ਗਾਵੋ ਭਗਵਾਨ, ਜਸ ਗਾਵਤ ਪਾਪ ਲਹਾਨ, ਮਤ ਗੁਰਮਤਿ ਸੁਨ ਜਸ ਕਾਨ, ਹਰ ਹੋ ਹੋ ਕਿਰਪਾਨ। ਰਹਾਉ। ਤੇਰੇ ਜਨ ਧਿਆਵੈ ਇਕ ਮਨ ਇਕ ਚਿੱਤ, ਤੇ ਸਾਧੂ ਸੁਖ ਪਾਵੈ, ਹਰ ਜਪ ਜਪ ਨਾਮ ਨਿਧਾਨ। ਉਸਤਤ ਕਰੇ ਭਵ ਤੇਰੀਆ, ਮਿਲ ਸਾਧੂ ਸਾਧ ਜਨਾ ਗੁਰ ਸਤਿਗੁਰ ਭਗਵਾਨ। ਜਿਨ ਕੈ ਹਿਰਦੇ ਤੂੰ ਸੁਆਮੀ ਤੇ ਸੁਖ ਫਲ ਪਾਵੈ, ਤੇ ਤਰੇ ਭਵ ਸਿੰਧ ਤੇ ਭਗਤ ਹਰਿ ਜਾਨ। ਤਿਨ ਸੇਵਾ ਹਮ ਲਾਏ ਹਰੇ, ਹਮ ਲਾਏ ਹਰੇ ਜਨ ਨਾਨਕ ਕੇ ਹਰ ਤੂੰ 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 ਭਗਵਾਨ। ਕਾਨੜਾ ਮਹੱਲਾ ਪੰਜਵਾਂ ਘਰ ਦੂਜਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਗਾਈਐ ਗੁਣ ਗੋਪਾਲ ਕਿਰਪਾ ਨਿਧ, ਦੁਖ ਬਿਦਾਰਨ ਸੁਖ ਦਾਤੇ, ਸਤਿਗੁਰ ਜਾ ਕੋ ਭੇਟਤ ਹੋਏ ਸਗਲ ਸਿੱਧ। ਰਹਾਉ। ਸਿਮਰਤ ਨਾਮ ਮਨੇ ਸਦਾਰੈ, ਕੋਟ ਅਪਰਾਧੀ ਖਿਨ ਮੈਂ ਤਾਰੈ। ਜਾ ਕੋ ਚੀਤ ਆਵੇ ਗੁਰ ਆਪਣਾ, ਤਾ ਕੋ ਦੁਖ ਨਹੀਂ ਤਿਲ ਸੁਪਨਾ। ਜਾ ਕੋ ਸਤਿਗੁਰ ਆਪਣਾ ਰਾਖੈ, ਸੋ ਜਨ ਹਰ ਰਸ ਰਸਨਾ ਚਾਖੈ। ਕਹੋ ਨਾਨਕ ਗੁਰ ਕੀਨੀ ਮਾਇਆ, ਹਲਤ ਪਲਤ ਮੁਖ ਉਜਲ ਭਇਆ। ਕਾਨੜਾ ਮਹੱਲਾ ਪੰਜਵਾਂ। ਅਰਾਧੋ ਤੁਝੈ ਸੁਆਮੀ ਆਪਣੇ, ਊਠਤ ਬੈਠਤ ਸੋਵਤ ਜਾਗਤ, ਸਾਸ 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 ਹਰ ਜਪਨੇ। ਰਹਾਉ। ਤਾ ਕੈ ਹਿਰਦੇ ਬਸਿਓ ਨਾਮ, ਜਾ ਕੋ ਸੁਆਮੀ ਕੀਨੋ ਦਾਨ। ਤਾ ਕੈ ਹਿਰਦੈ ਆਈ ਸਾਂਤ, ਠਾਕੁਰ ਭੇਟੇ ਗੁਰ ਬਚਨਾਤ। ਸਰਬ ਕਲਾ ਸੋਈ ਪ੍ਰਬੀਨ, ਨਾਮ ਮੰਤ ਜਾ ਕੋ ਗੁਰ ਦੀਨ। ਕਹੋ ਨਾਨਕ ਤਾ ਕੈ ਬਲ ਜਾਉ, ਕਲਜੁਗ ਮੈਂ ਪਾਇਆ ਜਿਨ ਨਾਉ। ਕਾਨੜਾ ਮਹੱਲਾ ਪੰਜਵਾਂ।
ਕੀਰਤ ਪ੍ਰਭ ਕੀ ਗਾਓ ਮੇਰੀ ਰਸਨਾ, ਅਨਿਕ ਬਾਰ ਕਰ ਬੰਦਨ ਸੰਤਨ। ਊਹਾ ਚਰਨ ਗੋਬਿੰਦ ਜੀ ਕੇ ਬਸਨਾ। ਰਹਾਉ। ਅਨਿਕ ਭਾਂਤ ਕਰ ਦੁਆਰ ਨ ਪਾਵੋ, ਹੋਏ ਕਿਰਪਾਲ ਤਾਂ ਹਰ ਹਰ ਧਿਆਵੋ। ਕੋਟਿ ਕਰਮ ਕਰ ਦੇਹ ਨਾ ਸੋਧਾ, ਸਾਧ ਸੰਗਤ ਮਹਿ ਮਨ ਪਰਬੋਧਾ। ਤ੍ਰਿਸ਼ਨ ਨ ਬੂਝੀ ਬਹੁ ਰੰਗ ਮਾਇਆ, ਨਾਮ ਲੈਤ ਸਰਬ ਸੁਖ ਪਾਇਆ। ਪਾਰਬ੍ਰਹਮ ਜਬ ਭਏ ਦਿਆਲ, ਕਹੋ ਨਾਨਕ ਤਉ ਛੂਟੇ ਜੰਜਾਲ। ਕਾਨੜਾ ਮਹੱਲਾ ਪੰਜਵਾਂ। ਐਸੀ ਮਾਂਗ ਗੋਬਿੰਦ ਤੇ, ਟਹਿਲ ਸੰਤਨ ਕੀ ਸੰਗ ਸਾਧੂ ਕਾ, ਹਰਿ ਨਾਮਾ ਜਪ ਪਰਮ ਗਤੇ। ਰਹਾਉ। ਪੂਜਾ ਚਰਨਾ ਠਾਕੁਰ ਸਰਨਾ, ਸੋਈ ਕੁਸ਼ਲ ਜੋ ਜੀਉ ਕਰਨਾ। ਸਫਲ ਹੋਤ ਇਹ ਦੁਰਲਭ ਦੇਹੀ, ਜਾ ਕੋ ਸਤਿਗੁਰ ਮਾਇਆ ਕਰੇਹੀ। ਅਗਿਆਨ ਭਰਮ ਬਿਨਸੇ ਦੁਖ ਡੇਰਾ, ਜਾ ਕੈ ਹਿਰਦੈ ਬਸੇ ਗੁਰ ਪੈਰਾ। ਸਾਧ ਸੰਗ ਰੰਗ ਪ੍ਰਭ ਧਿਆਇਆ, ਕਹੋ ਨਾਨਕ ਤਿਨ ਪੂਰਾ ਪਾਇਆ। ਕਾਨੜਾ ਮਹੱਲਾ ਪੰਜਵਾਂ। ਭਗਤ ਭਗਤਨ ਹੂੰ ਬਨ ਆਈ, ਮਨ ਤਨ ਗਲਤ ਪਏ ਠਾਕੁਰ ਸਿਉ, ਆਪਨ ਲੀਏ ਮਿਲਾਈ। ਰਹਾਉ। ਗਾਵਣਹਾਰੀ ਗਾਵੈ ਗੀਤ, ਤੇ ਉਧਰੈ ਬਸੈ ਜਿਹ ਚੀਤ। ਪੇਖੇ ਬਿੰਜਨ ਪਰੋਸਨਹਾਰੈ, ਜਿਹ ਭੋਜਨ ਕੀਨੋ ਤੇ ਤ੍ਰਿਪਤਾਰੈ। ਅਨਿਕ ਸਵਾਂਗ ਕਾਛੈ ਭੇਖਧਾਰੀ, ਜੈਸੋ ਸਾ ਤੈਸੋ ਦ੍ਰਿਸ਼ਟਾਰੀ। ਕਹਿਨ ਕਹਾਵਨ ਸਗਲ ਜੰਜਾਰ, ਨਾਨਕ ਦਾਸ ਸਚ ਕਰਨੀ ਸਾਰ। ਕਾਨੜਾ ਮਹੱਲਾ ਪੰਜਵਾਂ। ਤੇਰੋ ਜਨ ਹਰਿ ਜਸ ਸੁਨਤ ਉਮਾਹਿਓ। ਰਹਾਉ। ਮਨਹਿ ਪਰਗਾਸ ਪੇਖ ਪ੍ਰਭ ਕੀ ਸੋਭਾ, ਜਤ ਕਤ ਪੇਖੋ ਆਹਿਓ। ਸਭ ਤੇ ਪਰੈ ਪਰੇ ਤੇ ਊਚਾ, ਗਹਿਰ ਗੰਭੀਰ ਅਥਾਹਿਓ। ਓਤ ਪੋਤ ਮਿਲਿਓ ਭਗਵੰਤ ਭਗਤਨ ਕੋ, ਜਨ ਸਿਉ ਪਰਦਾ ਲਾਹਿਓ। ਗੁਰ ਪ੍ਰਸਾਦ ਗਾਵੈ ਗੁਣ ਨਾਨਕ, ਸਹਿਜ ਸਮਾਧ ਸਮਾਹਿਓ। ਕਾਨੜਾ ਮਹੱਲਾ ਪੰਜਵਾਂ। ਸੰਤਨ ਪਹਿ ਆਪ ਉਧਾਰਨ ਆਇਓ। ਰਹਾਉ। ਦਰਸ਼ਨ ਭੇਟਤ ਹੋਤ ਪੁਨੀਤਾ, ਹਰ ਹਰ ਮੰਤਰ ਦ੍ਰਿੜਾਇਓ। ਕਾਟੇ ਰੋਗ ਭਏ ਮਨ ਨਿਰਮਲ, ਹਰ ਹਰ ਔਖਦ ਖਾਇਓ। ਅਸਥਿਤ ਭਏ ਬਸੇ ਸੁਖ ਥਾਨਾ, ਬਹੁਰ ਨ ਕਤਹੂੰ ਧਾਇਓ। ਸੰਤ ਪ੍ਰਸਾਦ ਤਰੇ ਕੁਲ ਲੋਗਾ, ਨਾਨਕ ਲਿਪਤ ਨ ਮਾਇਓ। ਕਾਨੜਾ ਮਹੱਲਾ ਪੰਜਵਾਂ। ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ। ਰਹਾਉ। ਨਾ ਕੋ ਬੈਰੀ ਨਹੀਂ ਬਿਗਾਨਾ, ਸਗਲ ਸੰਗ ਹਮ ਕੋ ਬਨ ਆਈ। ਜੋ ਪ੍ਰਭ ਕੀਨੋ ਸੋ ਭਲ ਮਾਨਿਓ, ਇਹ ਸੁਮਤ ਸਾਧੂ ਤੇ ਪਾਈ। ਸਭ ਮੈ ਰਵ ਰਹਿਆ ਪ੍ਰਭ ਏਕੈ, ਪੇਖ ਪੇਖ ਨਾਨਕ ਬਿਗਸਾਈ। ਕਾਨੜਾ ਮਹੱਲਾ ਪੰਜਵਾਂ।
ਠਾਕੁਰ ਜੀਓ ਤੁਹਾਰੋ ਪਰਨਾ, ਮਾਨ ਮਹਿਤ ਤੁਮਾਰੇ ਊਪਰ। ਤੁਮਰੀ ਓਟ ਤੁਮਾਰੀ ਸਰਨਾ। ਰਹਾਉ। ਤੁਮਰੀ ਆਸ ਭਰੋਸਾ ਤੁਮਰਾ, ਤੁਮਰਾ ਨਾਮ ਹਿਰਦੇ ਲੈ ਧਰਨਾ। ਤੁਮਰੋ ਬਾਲ ਤੁਮਰੋ ਬਲ ਤੁਮ ਸੰਗ ਸੁਹੇਲੇ, ਜੋ ਜੋ ਕਹੋ ਸੋਈ ਸੋਈ ਕਰਨਾ। ਤੁਮਰੀ ਦਇਆ ਮਇਆ ਸੁਖ ਪਾਵੋ, ਹੋਹੁ ਕਿਰਪਾਲ ਤੇ ਭਉਜਲ ਤਰਨਾ। ਅਭੈ ਦਾਨ ਨਾਮ ਹਰਿ ਪਾਇਓ, ਸਿਰ ਡਾਰਿਓ ਨਾਨਕ ਸੰਤ ਚਰਨਾ। ਕਾਨੜਾ ਮਹੱਲਾ ਪੰਜਵਾਂ। ਸਾਧ ਚਰਨ ਚਰਨ ਚਿਤ ਲਾਇਆ, ਸਾਧ ਸਰਨ ਚਰਨ ਚਿਤ ਲਾਇਆ। ਸੁਪਨ ਕੀ ਬਾਤ ਸੁਨੀ ਪੇਖੀ, ਸੁਪਨਾ ਨਾਮ ਮੰਤਰ ਸਤਿਗੁਰ ਦ੍ਰਿੜਾਇਆ। ਰਹਾਉ। ਨਹਿ ਤ੍ਰਿਪਤਾਨੋ ਰਾਜ ਜੋਬਨ ਤਨ, ਬਹੁਰ ਬਹੁਰ ਫਿਰਿ ਧਾਇਆ। ਸੁਖ ਪਾਇਆ ਤ੍ਰਿਸ਼ਨਾ ਸਭ ਬੂਝੀ, ਹੈ ਸ਼ਾਂਤ ਭਾਈ ਗੁਣ ਗਾਇਆ। ਬਿਨ ਬੂਝੇ ਪਸੂ ਕੀ ਨਿਆਈ, ਭਰਮ ਮੋਹ ਵਿਆਪਿਓ ਮਾਇਆ। ਸਾਧ ਸੰਗ ਜਮ ਜੇਵਰੀ ਕਾਟੀ, ਨਾਨਕ ਸਹਿਜ ਸਮਾਇਆ। ਕਾਨੜਾ ਮਹੱਲਾ ਪੰਜਵਾਂ। ਹਰਿ ਕੇ ਚਰਨ ਹਿਰਦੈ ਗਾਏ, ਸੀਤਲਾ ਸੁਖ ਸਾਂਤ ਮੂਰਤ, ਸਿਮਰ ਸਿਮਰ ਨਿਤ ਧਿਆਏ। ਰਹਾਉ। ਸਗਲ ਆਸ ਹੋਤ ਪੂਰਨ, ਕੋਟ ਜਨਮ ਦੁਖ ਜਾਏ। ਪੁੰਨ ਦਾਨ ਅਨੇਕ ਕਿਰਿਆ, ਸਾਧੂ ਸੰਗ ਸਮਾਏ। ਤਾਪ ਸੰਤਾਪ ਮਿਟੇ ਨਾਨਕ, ਬਹੁੜ ਕਾਲ ਨਾ ਖਾਏ। ਕਾਨੜਾ ਮਹੱਲਾ ਪੰਜਵਾਂ। ਘਰ ਤੀਜਾ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਕਥੀਐ ਸੰਤ ਸੰਗ ਪ੍ਰਭ ਗਿਆਨ, ਪੂਰਨ ਪਰਮ ਜੋਤ ਪਰਮੇਸ਼ਰ, ਸਿਮਰਤ ਪਾਈਐ ਮਾਨ। ਰਹਾਉ। ਆਵਤ ਜਾਤ ਰਹੇ ਸਰਮ ਨਾਸੇ, ਸਿਮਰਤ ਸਾਧੂ ਸੰਗ। ਪਤਿਤ ਪੁਨੀਤ ਹੋਏ ਖਿਨ ਭੀਤਰ, ਪਾਰਬ੍ਰਹਮ ਕੈ ਰੰਗ। ਜੋ ਜੋ ਕਥੈ ਸੁਨੇ ਹਰਿ ਕੀਰਤਨ, ਤਾ ਕੀ ਦੁਰਮਤ ਨਾਸ। ਸਗਲ ਮਨੋਰਥ ਪਾਵੈ ਨਾਨਕ, ਪੂਰਨ ਹੋਵੈ ਆਸ। ਕਾਨੜਾ ਮਹੱਲਾ ਪੰਜਵਾਂ। ਸਾਧ ਸੰਗਤ ਨਿਧ ਹਰਿ ਕੋ ਨਾਮ, ਸੰਗ ਸਹਾਈ ਜੀ ਕੈ ਕਾਮ। ਰਹਾਉ। ਸੰਤ ਰੇਨ ਨਿਤ ਮਜਨ ਕਰੈ, ਜਨਮ ਜਨਮ ਕੇ ਕਿਲਬਿਖ ਹਰੈ। ਸੰਤ ਜਨਾ ਕੀ ਉੱਚੀ ਬਾਣੀ, ਸਿਮਰ ਸਿਮਰ ਤਰੇ ਨਾਨਕ ਪ੍ਰਾਣੀ। ਕਾਨੜਾ ਮਹੱਲਾ ਪੰਜਵਾਂ। ਸਾਧੂ ਹਰਿ ਹਰੇ ਗੁਣ ਗਾਏ, ਮਨ ਤਨ ਧਨ ਪ੍ਰਾਣ ਪ੍ਰਭ ਕੇ, ਸਿਮਰਤ ਦੁਖ ਜਾਏ। ਰਹਾਉ। ਈਤ ਊਤ ਕਹਾਂ ਲੋ ਪਾਵੈ, ਏਕ ਸਿਉ ਮਨ ਲਾਏ। ਮਹਾ ਪਵਿੱਤਰ ਸੰਤ ਆਸਨ, ਮਿਲ ਸੰਗ ਗੋਬਿੰਦ ਧਿਆਏ। ਸਗਲ ਤਿਆਗ ਸਰਨ ਆਇਓ, ਨਾਨਕ ਲੇਹੁ ਮਿਲਾਏ। ਕਾਨੜਾ ਮਹੱਲਾ ਪੰਜਵਾਂ। ਪੇਖ ਪੇਖ ਬਿਗਸਾਓ ਸਾਜਨ, ਪ੍ਰਭ ਆਪਣਾ ਏਕਾਂਤ। ਰਹਾਉ। ਆਨੰਦਾ ਸੁਖ ਸਹਿਜ ਮੂਰਤ, ਤਿਸ ਆਨ ਨਹੀਂ ਪਾਂਤ। ਸਿਮਰਤ ਏਕ ਬਾਹਰੈ ਸਿਮਰਤ ਇਕ ਬਾਰ ਹਰ ਹਰ, ਕੋਟ ਕੋਟ ਕਸ ਮਲ ਜਾਂਤ। ਗੁਣ ਰਮੰਤ ਦੁਖ ਨਾਸੈ ਰਿੱਧ ਭਯੰਤ ਸ਼ਾਂਤ। ਅੰਮ੍ਰਿਤਾ ਰਸ ਪੀਓ ਰਸਨਾ, ਨਾਨਕ ਹਰ ਰੰਗ ਰਾਤ। ਕਾਨੜਾ ਮਹੱਲਾ ਪੰਜਵਾਂ। ਸਾਜਨ ਸੰਤ ਆਓ ਮੇਰੇ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਸਨ ਅੱਜ 105ਵੇਂ ਭਾਗ ਦੇ ਵਿੱਚ ਆਪਾਂ ਸਰਵਣ ਕੀਤੇ ਨੇ ਪਾਵਨ ਅੰਗ 1201 ਤੋਂ 1300। ਸੋ ਗੁਰਬਾਣੀ ਪੜ੍ਹਦਿਆਂ ਕੋਲੋਂ, ਗੁਰਬਾਣੀ ਸੁਣਦਿਆਂ ਕੋਲੋਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ, ਗਲਤੀਆਂ, ਤਰੁੱਟੀਆਂ ਰਹਿ ਜਾਂਦੀਆਂ ਨੇ। ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਜੀ ਤੇ ਸੁਣਨ ਵਾਲੀ ਸਾਧ ਸੰਗਤ ਜੀ ਬਖਸ਼ਣਯੋਗ ਹੈ। ਹੋਈਆਂ ਭੁੱਲਾਂ ਚੁੱਕਾਂ ਗਲਤੀਆਂ ਦੀ ਖਿਮਾ ਕਰਨੀ। ਆਪਾਂ ਮਿਲਦੇ ਹਾਂ ਜੀ ਕੱਲ੍ਹ ਨੂੰ ਅਗਲਾ ਭਾਗ ਲੈ ਕੇ, ਅਗਲੇ 10 ਪਾਵਨ ਅੰਗ ਦਾ ਪਾਠ। ਸੋ ਉਦੋਂ ਤੱਕ ਲਈ ਦਾਸ ਨੂੰ ਦਿਓ ਜੀ ਇਜਾਜ਼ਤ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।